ਸਿਆਣੇ ਕਹਿੰਦੇ ਆ, ਗੂੰਗੇ ਦੀਆਂ ਰਮਜ਼ਾਂ ਗੂੰਗੇ ਦੀ ਮਾਂ ਹੀ ਜਾਣਦੀ ਆ। ਕਹਿੰਦੇ ਇੱਕ ਵਾਰੀ ਕੁੜੀ ਵਿਆਹੀ ਗਈ ਕਿਤੇ। ਪੁਰਾਣੇ ਜ਼ਮਾਨੇ 'ਚ ਤੁਹਾਨੂੰ ਪਤਾ ਦੂਰ ਦੂਰ ਵਿਆਹ ਹੁੰਦੇ ਸੀ, ਆਵਾਜਾਈ ਦੇ ਸਾਧਨ ਘੱਟ ਹੁੰਦੇ ਸੀ, ਗੱਡੀਆਂ ਕਾਰਾਂ ਹੁੰਦੀਆਂ ਨਹੀਂ ਸੀ। ਕੁੜੀ ਵਿਆਹੀ ਗਈ, ਬੜਾ ਸਮਾਂ ਹੋ ਗਿਆ, ਤਾਂ ਕਿਤੇ ਪੇਕਿਆਂ ਦੇ ਵੱਲੋਂ ਉਹਦੀ ਕੋਈ ਫਰੈਂਡ, ਉਹਦੀ ਕੋਈ ਦੋਸਤ ਉਹਦੇ ਸਹੁਰੀਂ ਆਈ ਜਾਂ ਕਿਤੇ ਲਾਗੇ ਆਈ ਹੋਣੀ ਆ, ਤੇ ਉਹਨੇ ਸੋਚਿਆ ਵੀ ਮੈਂ ਆਪਣੀ ਫਰੈਂਡ ਨੂੰ, ਆਪਣੀ ਦੋਸਤ ਨੂੰ ਮਿਲ ਜਾਂ। ਤੇ ਜਿਹੜੀ ਦੋਸਤ ਸੀ, ਜਦੋਂ ਮਿਲਣ ਗਈ ਉਹਨੂੰ, ਤਾਂ ਆਪਣੀ ਫਰੈਂਡ ਨੂੰ ਕਹਿੰਦੀ ਆ, ਕਹਿੰਦੀ, ਸਭ ਠੀਕ ਠਾਕ ਆ, ਖੁਸ਼ ਆ ਤੂੰ ਘਰ ਆਪਣੇ ਸਹੁਰੀਂ? ਉਹ ਕਹਿੰਦੀ, ਹਾਂ, ਬਿਲਕੁਲ ਖੁਸ਼ ਆ। ਤੇ ਜਦੋਂ ਸਾਰੀ ਤੰਦਰੁਸਤੀ ਪੁੱਛਣ ਤੋਂ ਬਾਅਦ ਉਹ ਦੋਸਤ ਜਾਣ ਲੱਗੀ, ਤਾਂ ਆਪਣੀ ਫਰੈਂਡ ਨੂੰ ਕਹਿੰਦੀ, ਆਪਣੀ ਦੋਸਤ ਨੂੰ ਕਹਿੰਦੀ, ਕੋਈ ਸੁੱਖ ਸੁਨੇਹਾ ਤਾਂ ਨਹੀਂ ਦੇਣਾ ਆਪਣੇ ਮਾਂ-ਬਾਪ ਨੂੰ? ਤਾਂ ਉਹ ਕਹਿੰਦੀ, ਹਾਂ, ਮੇਰੀ ਮਾਂ ਨੂੰ ਇੱਕ ਸੁਨੇਹਾ ਦੇ ਦੇ। ਉਹ ਕਹਿੰਦੀ, ਕੀ? ਕਹਿੰਦੀ, ਮੇਰੀ ਮਾਂ ਨੂੰ ਕਹੀਂ ਹਿੱਲਣਾ ਹਲਾਉਣਾ, ਹਿਲਾ ਕੇ ਠੰਡ ਪਾਉਣਾ, ਆਖੀਂ ਮੇਰੀ ਮਾਂ ਨੂੰ ਹਿੱਲਣਾ ਪਹੁੰਚਾਉਣਾ। ਤੇ ਉਹਨੇ ਜਾ ਕੇ ਉਹਦੀ ਮਾਂ ਨੂੰ ਦੱਸਿਆ ਵੀ ਤੇਰੀ ਕੁੜੀ ਦਾ ਸੁਨੇਹਾ ਆਇਆ, ਉਹਦਾ ਤੰਦਰੁਸਤ ਤੇ ਆਪਣੇ ਘਰ ਖੁਸ਼ ਆ, ਪਰ ਉਹਨੇ ਇੱਕ ਸੁਨੇਹਾ ਭੇਜਿਆ ਤੈਨੂੰ। ਉਹਦੀ ਮਾਂ ਕਹਿੰਦੀ, ਕਿਹੜਾ ਸੁਨੇਹਾ? ਉਹ ਕਹਿੰਦੀ, ਸੁਨੇਹਾ ਇਹ ਆ ਵੀ ਉਹ ਕਹਿੰਦੀ ਮੇਰੀ ਮਾਂ ਨੂੰ ਜਾ ਕੇ ਦੱਸ ਦੇਈਂ, ਉਹਨੂੰ ਪਤਾ ਲੱਗ ਜਾਣਾ। ਉਹ ਕਹਿੰਦੀ, ਕੀ ਸੁਨੇਹਾ? ਉਹਦੀ ਮਾਂ ਕਹਿੰਦੀ, ਕੁੜੀ ਕਹਿੰਦੀ, ਦੋਸਤ ਉਹਦੀ ਕਹਿੰਦੀ ਵੀ ਉਹ ਕਹਿੰਦੀ ਆ ਵੀ ਹਿੱਲਣਾ ਹਲਾਉਣਾ, ਹਿਲਾ ਕੇ ਠੰਡ ਪਾਉਣਾ, ਆਖੀਂ ਮੇਰੀ ਮਾਂ ਨੂੰ ਹਿੱਲਣਾ ਪਹੁੰਚਾਉਣਾ। ਉਹਦੀ ਮਾਂ ਝੱਟ ਸਮਝ ਗਈ। ਉਹ ਕਹਿੰਦੀ, ਮੇਰੀ ਧੀ ਨੂੰ ਪੱਖੀ ਚਾਹੀਦੀ ਆ, ਸਹੁਰਿਆਂ ਦੇ ਵਿੱਚ ਥੋੜੀ ਪ੍ਰੋਬਲਮ ਹੋਣੀ ਜਾਂ ਉਹ ਲੈ ਕੇ ਨਹੀਂ ਦੇ ਸਕਦੇ ਹੋਣੇ, ਬਈ ਉਹਨੂੰ ਪੱਖੀ ਚਾਹੀਦੀ ਆ, ਵੀ ਜਦੋਂ ਤੂੰ ਹੁਣ ਦੁਬਾਰਾ ਗਈ ਨਾ, ਆ ਪੱਖੀ ਲੈ ਜੀਂ ਉਹਦੇ ਲਈ। ਸੋ ਇਸ ਕਰਕੇ ਅੱਜ ਇੰਗਲੈਂਡ 'ਚ ਵੀ ਬਹੁਤ ਗਰਮੀ ਆ, ਜਦੋਂ ਆ ਪੱਖੀ ਝੱਲਦਾ ਸੀ ਮੈਂ, ਤੇ ਮੈਂ ਸੋਚਿਆ ਵੀ ਆਪ ਜੀ ਦੇ ਨਾਲ ਇਹ ਗੱਲ ਸਾਂਝੀ ਕਰਾਂ। ਰੱਬ ਰਾਖਾ। ਵਾਹ ਬਾਈ ਵਾਹ, ਕਮਾਲ ਹੋ ਗਈ।